ਡਿਟੇਲ ਦੱਸ ਦਿਓ।
ਸਭ ਤੋਂ ਪਹਿਲਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਅੱਜ ਪ੍ਰੈਸ ਕਾਨਫਰੰਸ ਆ, ਇਹ ਸ਼ਿਵ ਸੈਨਾ ਹਿੰਦੁਸਤਾਨ ਵੱਲੋਂ ਜਿਹੜੀ ਅਸੀਂ ਕਰਨ ਜਾ ਰਹੇ ਹਾਂ ਤੇ ਜਿਹੜੀ ਆਪਣਾ ਅਚਲੇਸ਼ਵਰ ਧਾਮ ਦੇ ਵਿੱਚ ਜਿਹੜੀ ਬੇਅਦਬੀ ਹੋਈ ਆ ਜਿਹੜੀ, ਉਹਦੇ ਵਾਸਤੇ ਅਸੀਂ ਜਿਹੜਾ ਵਾ ਪ੍ਰਸ਼ਾਸਨ ਦੀ ਨਲਾਇਕੀ ਨੂੰ ਉਜਾਗਰ ਕਰਨ ਵਾਸਤੇ ਅੱਜ ਪ੍ਰੈਸ ਕਾਨਫਰੰਸ ਕਰਨ ਲੱਗੇ।
ਅਚਲੇਸ਼ਵਰ ਧਾਮ ਕੀ ਹੈ, ਕੀ ਮਹੱਤਵ ਹੈ ਜੀ?
ਅਚਲੇਸ਼ਵਰ ਧਾਮ ਜਿਹੜਾ ਵਾ ਸਿੱਖਾਂ ਦਾ ਵੀ ਤੇ ਹਿੰਦੂਆਂ ਦਾ ਇੱਕ ਸਾਂਝਾ ਧਰਮ ਸਥਲ ਆ ਤੇ ਉਹ ਮਹੱਤਵਤਾ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ ਕਿ ਜੋ ਉਸ ਜਗ੍ਹਾ ਦੀ ਹੈਗੀ ਹੈ। ਉੱਥੇ ਜਿਹੜਾ ਮਤਲਬ ਕਿ ਕਿਸੇ ਇੱਕ ਸ਼ਰਾਰਤੀ ਅਨਸਰ ਨੇ ਜਿਹੜਾ ਕਿ ਸਿੰਘ ਸਾਹਿਬਾਨ ਦਾ ਬਾਣਾ ਪਾ ਕੇ ਜਿਹੜਾ ਜਿਹਨੇ ਇਹੋ ਜਿਹੀ ਸ਼ਰਾਰਤ ਕੀਤੀ ਆ, ਉਹਦੇ ਵਿਰੋਧ ਵਿੱਚ ਇਹ ਜਿਹੜੀ ਆ ਪ੍ਰੈਸ ਕਾਨਫਰੰਸ ਆ।
ਕੀ ਹੋਇਆ ਕੀ ਹੈ ਤੇ ਕੀ ਚਾਹੁੰਦੇ ਹੋ?
ਜਿਹੜਾ ਸਰੋਵਰ ਦੇ ਵਿੱਚ ਇੱਕ ਘੋੜਾ ਲਿਆ ਕੇ ਨੁਹਾਇਆ ਗਿਆ, ਉਹਦੇ ਜਿਹੜਾ ਵਾ ਉਹਦੇ ਆਪਾਂ ਸਮਝਦੇ ਆ ਵੀ ਜਿਹੜਾ ਵਾ ਦੋਵਾਂ ਧਰਮਾਂ ਦੀ ਜਿਹੜੀ ਆਸਥਾ ਜਿਹੜੀ ਹੈ ਉਹ ਆਹਤ ਹੋਈ ਹੈ। ਉਹਦੇ ਵਿੱਚ ਜੋ ਬਣਦੀ ਕਾਰਵਾਈ ਆਪਾਂ ਚਾਹੁੰਦੇ ਕਿ ਪ੍ਰਸ਼ਾਸਨ ਉਹ ਕਰੇ, ਕਿ ਜੋ ਅਸੀਂ ਵੇਖਣ ਡੇ ਕਿ ਪ੍ਰਸ਼ਾਸਨ ਇਸ ਨੂੰ ਟਾਲਣ ਦੀ ਮਤਲਬ ਕਿ ਕੋਸ਼ਿਸ਼ ਕਰਨ ਡਿਆ, ਇਸ ਚੀਜ਼ ਨੂੰ ਹਰ ਇੱਕ ਤਰੀਕੇ ਨਾਲ ਦਬਾਉਣਾ ਚਾਹੁੰਦਾ, ਕਿਉਂਕਿ ਜਿਹੜੀ FIR ਆ ਉਹ ਇੱਕ ਉਜਾਗਰ ਕਰਦੀ ਹੈ ਵੀ ਜਿਹੜਾ ਕੋਈ ਵੀ ਪ੍ਰਸ਼ਾਸਨ ਮਤਲਬ ਕਿ ਇਸ ਚੀਜ਼ ਨੂੰ ਸੀਰੀਅਸ ਹੀ ਨਹੀਂ ਅਜੇ ਤੱਕ ਲੈ ਪਾਇਆ। ਕਿਉਂਕਿ ਉਹਦੇ ਵਿੱਚ ਮੈਂ FIR ਪੜ੍ਹੀ, ਉਹਦੇ ਵਿੱਚ ਉਹਨਾਂ ਨੇ ਕਿਹਾ ਵੀ ਇੱਕ ਅਣਪਛਾਤਾ ਇਨਸਾਨ, ਅਣਪਛਾਤਾ ਕਿੱਦਾਂ ਆਇਆ? 3 ਦਿਨ ਤੇ ਆਪਾਂ ਪ੍ਰਸ਼ਾਸਨ ਉਹਨਾਂ ਦਾ ਰਾਜੀਨਾਮਾ ਕਰਾਉਂਦਾ ਰਿਹਾ ਮੰਦਰ ਕਮੇਟੀ ਦੇ ਨਾਲ। ਜਦੋਂ ਰਾਜੀਨਾਮਾ ਨਹੀਂ ਹੋਇਆ ਤੇ ਇਹਦਾ ਮਤਲਬ ਕਿ ਪ੍ਰਸ਼ਾਸਨ ਨੇ ਉਹਦਾ ਨਾਂ ਲਿਖਣਾ ਵੀ ਜ਼ਰੂਰੀ ਨਹੀਂ ਸਮਝਿਆ। ਇਹ ਪੁਲਿਸ ਪ੍ਰਸ਼ਾਸਨ ਦੀ ਸਭ ਤੋਂ ਵੱਡੀ ਨਲਾਇਕੀ ਆ। ਤੇ ਸ਼ਿਵ ਸੈਨਾ ਹਿੰਦੁਸਤਾਨ ਬਹੁਤ ਜਲਦੀ ਜਿਹੜਾ ਵਾ ਵੱਧ ਤੋਂ 2 ਜਾਂ 3 ਦਿਨਾਂ ਦੇ ਵਿੱਚ ਜੇ ਇਸ ਚੀਜ਼ ਨੂੰ ਸਾਰਾ ਨਾ ਕਲੀਅਰ ਕੀਤਾ ਗਿਆ, ਇੱਕ ਬਹੁਤ ਵੱਡਾ ਸੰਘਰਸ਼ ਕਰੇਗੀ, ਜਿਹਦੇ ਵਿੱਚ ਜੋ ਹਿੰਦੂ ਜਾਂ ਸਿੱਖ ਸਾਰੇ ਮੇਰੇ ਭਰਾਵਾਂ ਨੂੰ ਆਪਾਂ ਨਾਲ ਲਵਾਂਗੇ। ਇਸ ਕਰਕੇ ਮੈਂ ਉਹ ਜਿੰਨੇ ਵੀ ਸੰਗਠਨ ਜਿਹੜੇ ਸਾਡੀ ਸੋਚ ਦੇ ਨਾਲ ਮਤਲਬ ਸਹਿਮਤ ਹੋਣਗੇ, ਉਹਨਾਂ ਨੂੰ ਨਾਲ ਲੈ ਕੇ ਅਸੀਂ ਸੰਘਰਸ਼ ਕਰਾਂਗੇ।
ਪ੍ਰਧਾਨ ਜੀ, ਪੰਜਾਬ ਭਰ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਬਹੁਤ ਸਾਰੀਆਂ ਐਸੀਆਂ ਮੰਦਭਾਗੀਆਂ ਘਟਨਾਵਾਂ ਹੁੰਦੀਆਂ, ਚਾਹੇ ਗੁਰਦੁਆਰਾ ਸਾਹਿਬ ਹੋਵੇ ਜਿਸ ਤਰੀਕੇ ਨਾਲ ਹੁਣ ਧਾਰਮਿਕ ਸਥਾਨ ਆ ਬਟਾਲੇ ਦੇ ਲਾਗੇ, ਉੱਥੇ ਇਹ ਘਟਨਾ ਵਾਪਰਦੀ ਹੈ ਤੇ ਜਿਸ ਤਰੀਕੇ ਨਾਲ ਮਾਫੀ ਮੰਗੀ ਜਾਂਦੀ ਹੈ, ਮਾਫੀ ਮੰਗ ਕੇ ਬਾਅਦ ਵਿੱਚ ਪ੍ਰਸ਼ਾਸਨ ਦੀ ਗੱਲ ਕਰ ਲਈਏ ਜਾਂ ਮੋਹਤਬਰਾਂ ਦੀ ਗੱਲ ਕਰ ਲਈਏ ਤੇ ਗੱਲ ਨੂੰ ਸੌਰਟ ਆਊਟ ਕੀਤਾ ਜਾਂਦਾ, ਉੱਥੇ ਖਤਮ ਹੋ ਜਾਂਦੀ ਹੈ।
ਜੀ।
ਇੱਧਰ ਅਣਪਛਾਤੇ ਦੇ ਮਾਮਲਾ ਵੀ ਦਰਜ ਕੀਤਾ ਗਿਆ, ਪਰ ਫਿਰ ਵੀ ਅਜੇ ਮੰਗ ਜਾਰੀ ਹੈ ਉਸੇ ਤਰੀਕੇ ਨਾਲ ਉਹਨਾਂ ਦੀ ਮਾਫੀ ਦਾ ਜਿਹੜੀ ਉਹਨਾਂ ਨੇ ਮੰਗੀ ਫਿਰ ਉਸ ਵੇਲੇ।
ਨਹੀਂ, ਜੇ ਉਹਨਾਂ ਨੇ ਮਾਫੀ ਮੰਗੀ ਹੀ, ਲਿਖਤ ਮਾਫੀ ਅਜੇ ਤੱਕ ਕੋਈ ਸਾਹਮਣੇ ਨਹੀਂ ਆਈ।
ਜੀ।
ਮਾਫੀ ਜਿਹੜੀ ਹੈ, ਜੇ ਕਿਸੇ ਦੋ, ਵੇਖੋ, ਅਸੀਂ ਜਦੋਂ ਕਿਸੇ ਦੇ ਧਰਮ ਦੇ ਵਾਸਤੇ ਕੁਝ ਵੀ ਇਦਾਂ ਦਾ ਕਰਨੇ ਕਿ ਜਿਹੜਾ ਧਰਮ ਦੇ ਖਿਲਾਫ ਆ, ਜੇ ਆਪਾਂ ਉਸ ਤੋਂ ਬਾਅਦ ਜਾ ਕੇ ਦੋ ਬੰਦਿਆਂ ਕੋਲ ਅੰਦਰ ਬਹਿ ਕੇ ਮਾਫੀ ਮੰਗ ਲੈਣ, ਮੇਰਾ ਖਿਆਲ ਕੋਈ ਇਹੋ ਜਿਹੀ ਗੱਲ ਹੋਈ ਵੀ ਨਹੀਂ। ਪ੍ਰਸ਼ਾਸਨ ਜ਼ਰੂਰ ਕੋਸ਼ਿਸ਼ ਕਰਦਾ ਰਿਹਾ ਕਿ ਇਸ ਨੂੰ ਸੌਰਟ ਆਊਟ ਕਰਨ ਲਈ ਮਾਫੀ ਮੰਗਾਤੀ ਜਾਏ। ਮੇਰੇ ਖਿਆਲ ਨਾਲ ਕੋਈ ਇਹੋ ਜਿਹੀ ਗੱਲ ਨਹੀਂ ਹੋਈ।
ਕੀ ਸਮਝਦੇ ਹੋ, ਨੈਗਲੀਜੈਂਸੀ ਕਿੱਥੇ ਰਹਿ ਗਈ? ਮਤਲਬ ਕਿਹਾ ਜਾਵੇ ਕਿ ਅਣਗਹਿਲੀ ਕਿੱਥੇ ਰਹਿ ਗਈ?
ਅਣਗਹਿਲੀ ਸਭ ਤੋਂ ਵੱਡੀ ਜਿਹੜੀ ਆ ਪ੍ਰਸ਼ਾਸਨ ਦੀ ਹੈ, ਤੁਹਾਨੂੰ ਦਿਖਣ ਨਹੀਂ ਡਈ, ਉਹ ਮੇਰੇ ਕਹਿਣ ਦੀ ਜ਼ਰੂਰਤ ਹੈ ਨਹੀਂ ਹੈ। ਇਹ FIR ਹੀ ਜਿਹੜੀ ਹੈ ਸਾਬਤ ਕਰਦੀ ਹੈ ਕਿ ਜਿਹੜਾ ਪ੍ਰਸ਼ਾਸਨ ਇਸ ਚੀਜ਼ ਨੂੰ ਕਿੱਦਾਂ ਦਬਾਉਣਾ ਚਾਹਣ ਡਿਆ।
ਕੀ ਹੋਣਾ ਚਾਹੀਦਾ?
ਇਸ ਤੋਂ ਪਹਿਲਾਂ ਮਛਲੀਆਂ ਮਰੀਆਂ ਕਾਫੀ ਭਾਰੀ ਸੰਖਿਆ ਦੇ ਵਿੱਚ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਅਸੀਂ ਇਹੋ ਚੀਜ਼ ਤੋਂ ਅੱਜ ਲੈ ਕੇ ਜਿਹੜਾ ਵਾ ਆਪਾਂ ਤੁਹਾਡੇ ਕੋਲ ਪ੍ਰੈਸ ਕੋਲ ਆਏ ਆ, ਕਿਉਂਕਿ ਪ੍ਰੈਸ ਵੀ ਜਿਹੜਾ ਚੌਥਾ ਸਤੰਭ ਹੈ। ਆਪਾਂ ਤੁਹਾਡੇ ਜ਼ਰੀਏ ਨਾਲ ਲੋਕਾਂ ਨੂੰ, ਆਮ ਪ੍ਰਸ਼ਾਸਨ ਨੂੰ ਵੀ ਤੇ ਆਮ ਲੋਕਾਂ ਨੂੰ ਵੀ ਦੱਸਣਾ ਚਾਹੁੰਦੇ ਆ ਕਿ ਜੋ ਅਸੀਂ ਮਹਿਸੂਸ ਕਰਨ ਡੇ ਆ, ਇਹ ਪਹਿਲੇ ਦਿਨ ਤੋਂ ਜਦੋਂ ਮੇਲਾ ਸ਼ੁਰੂ ਹੋਇਆ, ਇਹਦੇ ਵਿੱਚ ਕੋਈ ਨਾ ਕੋਈ ਸਾਜ਼ਿਸ਼ ਹੈਗੀ ਆ, ਜਿਹੜਾ ਆਪਾਂ ਪਹਿਲੇ ਦਿਨ ਤੋਂ ਕਹਿਣ ਡੇ, ਕਿਸੇ ਨੇ ਕੋਈ ਇਹਦੇ ਵੱਲ ਧਿਆਨ ਨਹੀਂ ਪ੍ਰਸ਼ਾਸਨ ਨੇ ਦਿੱਤਾ।
ਕਿਸ ਲੈਵਲ ਦਾ ਸੰਘਰਸ਼ ਹੋਏਗਾ ਤੇ ਕਿੱਥੋਂ ਤੱਕ ਜਾਏਗਾ?
ਇਹ ਜਿਹੜਾ ਸੰਘਰਸ਼ ਹੈ, ਜਿੰਨਾ ਚਿਰ ਇਸ ਬੰਦੇ ਦੀ ਅਰੈਸਟ ਨਹੀਂ ਪੈਂਦੀ ਤੇ 200 ਇਹਦਾ ਵਾਧਾ ਜੁਰਮ ਜਿਹੜਾ 299 ਜਿਹੜਾ ਆਪਾਂ ਆਪਣੇ ਸ਼ਿਵ ਸੈਨਾ ਹਿੰਦੁਸਤਾਨ ਦੇ ਲੀਗਲ ਐਡਵਾਈਜ਼ਰ ਕੋਲ ਜਿਹੜਾ ਆਪਾਂ ਸਲਾਹ ਕੀਤੀ, ਇਹਦੇ ਵਿੱਚ ਸਭ ਤੋਂ ਪਹਿਲਾਂ 299 ਜਿਹੜੀ ਹੈ ਉਹ ਵਾਧਾ ਜੁਰਮ ਹੋਣਾ ਚਾਹੀਦਾ।